ਬਸ ਕਰਦੇ ਲਾਈਵ।
ਆਪਾਂ ਥੱਲੇ ਨੂੰ ਹੋਣਾ ਜੀ। ਹੋ ਗਏ ਜੀ, ਲਾਈਵ ਹੋ ਗਏ ਆਪਾਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ ਫਤਿਹ।
ਜੀ ਕੀ ਫਤਿਹ।
ਫਤਿਹ।
ਭਾਈ, ਜੋ ਤੁਸੀਂ ਕਹਿੰਦੇ ਸੀਗੇ ਆਪਣੇ ਮੰਡੀ ਗੋਬਿੰਦ, ਆਪਣੇ ਸਰਹੰਦ ਦੇ ਵਿੱਚ ਜੋ ਪੱਗ ਲਾਹੀ ਆ ਬੰਦੇ ਦੀ, ਉੱਥੇ ਅਸੀਂ ਹੁਣ ਪਹੁੰਚਣ ਲੱਗੇ ਆ ਤੇ ਰਸਤਾ ਹੀ ਬੰਦ ਹੋ ਗਿਆ। ਹੁਣ ਅਸੀਂ ਉੱਥੇ ਪਹੁੰਚਣ ਲੱਗੇ ਆ ਜੀ।
ਅੱਗੇ
ਆਹ ਵੇਖੋ, ਅਸੀਂ ਢਾਬੇ ਦੇ ਕੋਲ ਆ ਗਏ ਜਿੱਥੇ ਬੇਅਦਬੀ ਹੋਈ ਆ।
ਉਹ ਹੈਗਾ ਰੋਡ ਹੈਗਾ। ਆਹ ਢਾਬਾ ਜੀ ਉਹ।
ਆਹ ਢਾਬਾ ਦੇਖੋ ਜਿੱਥੇ ਬੇਅਦਬੀ ਹੋਈ ਆ। ਆਪਣੀ ਮੰਡੀ ਗੋਬਿੰਦਗੜ੍ਹ ਦੀਆਂ ਫੌਜਾਂ ਪਹੁੰਚ ਰਹੀਆਂ ਨੇ।
ਵਾਹਿਗੁਰੂ।
ਬੁੱਢਾ ਦਲ 96 ਕਰੋੜੀ ਤਰਨਾ ਦਲ ਆਹੀ ਆ।
ਹਾਂਜੀ, ਉਹ ਆ ਯਾਦਵ ਢਾਬਾ ਲਿਖਿਆ ਹੋਇਆ ਜਿੱਥੇ। ਧਿਆਨ ਨਾਲ ਬਾਬਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚਲੋ ਜੀ।
ਖੜੀਆਂ ਨੇ ਫੌਜਾਂ, ਉਹ ਖੜੇ ਨੇ ਫੌਜਾਂ।
ਹੈਂ,
ਜੀ ਬਾਬੇ ਨਹੀਂ ਆਏ ਹਲੇ।
ਫੌਜਾਂ ਖੜੀਆਂ ਨੇ ਬਾਬਾ ਪਹਿਲਾਂ ਹੀ।
ਨਹੀਂ, ਖੜੀਆਂ ਨਹੀਂ ਹੈਗੀਆਂ, ਚਲੇ ਗਏ ਲੱਗਦਾ।
ਇਹ ਖੜੇ ਨੇ ਬਾਬਾ ਬੰਦੇ।
ਚਲੋ ਚਲੋ ਚਲੋ,
ਪੁੱਛੋ ਪਹਿਲਾਂ।
ਆ ਜਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵਾਹ, ਓਏ ਮੁੰਡਿਆ, ਉਹ ਮੁੰਡਾ ਇੱਕ ਯਾਰ ਨੰਬਰ ਭੁੱਲਦਾ, ਤੇਰਾ ਨੰਬਰ ਆ ਹੁਣੇ ਪੁੱਛਦਾ ਸੀ ਮੇਰੇ ਕੋਲ।
ਹੋਰ ਬਾਬਾ ਜੀ ਠੀਕ ਹੋ? ਚੜ੍ਹਦੀ ਕਲਾ।
ਆਈ ਆਈ ਮੜਾ ਇੱਧਰ ਨੂੰ, ਇੱਧਰ ਆਈ ਵੀਰੇ।
ਇੱਕ ਮਿੰਟ ਜੀ, ਮਾੜਾ ਜਿਹਾ ਜਾਈਏ।
ਕਰ ਲਓ, ਕਰ ਲਓ, ਕੋਈ ਗੱਲ ਨਹੀਂ, ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ।
ਹੋਰ ਜੀ ਬਾਬਾ?
ਹੋਰ ਲਵਜੀਤ ਸਿੰਘ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮ ਨਹੀਂ ਚੱਲਣਾ ਹੈਗਾ।
ਕੀ ਬਣਦਾ ਬਾਬਾ ਜੀ ਫਿਰ?
ਕੀਤੀ ਆ ਸਰਵਿਸ ਇਹਦੀ ਬਹੁਤ।
ਨਹੀਂ ਫਿਰ ਪਰਚਾ ਪੁਰਚਾ ਪਾਓ।
ਉਹ ਗੱਡੀ ਭੰਨਤੀ ਸਾਲੇ ਨੇ ਰਾਤ ਸਾਰੀ, ਦੇਖੀ ਉਹ ਇੱਟਾਂ ਮਾਰ ਮਾਰ ਕੇ।
ਕਿਹੜੀ ਆ ਵਾਲੀ ਹੈ ਜੀ? ਇਹ ਆ ਜੀ ਸਾਡੇ ਉਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਾਲ ਭਈਆਂ ਦੇ। ਤੇ ਜੇ ਐਕਣ ਦਾ ਹਾਲ ਰਿਹਾ ਦੋਸਤੋ, ਫਿਰ ਤਾਂ ਆਪਾਂ ਨੂੰ ਪੰਜਾਬ ਛੱਡ ਕੇ ਜਾਣਾ ਪੈਣਾ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ।
ਨਹੀਂ, ਉਹ ਉਹਨਾਂ ਦਾ ਬੇਟਾ ਖੜਿਆ ਹੈਗਾ।
ਅੱਛਾ।
ਜਿਹੜਾ ਨੁਕਸਾਨ ਹੋਇਆ ਉਹ ਆਪ ਹੋਊਗਾ, ਠੀਕ ਹੈ। ਇੱਥੇ ਬੰਦਿਆਂ ਨਾਲ ਗੱਲ ਕਰਾ ਕੇ ਵੀ ਜਿੰਨਾ ਵੀ ਗੱਡੀ ਦਾ ਨੁਕਸਾਨ ਹੈ ਉਹ ਆਪ ਕਰਕੇ ਦੇਣਗੇ।
ਹਾਂਜੀ, ਇੱਧਰ ਬਾਬਾ ਜੀ ਦੀ ਬਣਾਓ, ਇਹਨਾਂ ਨੇ ਤੋਰਤਾ ਉਹਨੂੰ, ਵੀਡੀਓ ਬਣਾਓ ਇਹਨਾਂ ਦੀ।
ਇਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈ।
ਨਾ ਤੋਰਿਆ ਨਹੀਂ ਰਹੀ ਆ ਉਹ ਆਪਣੇ ਕੋਲ ਹੀ ਆ।
ਤੁਸੀਂ ਤੁਹਾਡੇ ਕੋਲੇ ਆ ਉਹ?
ਕਿਤੇ ਇਹਨਾਂ ਕੋਲ, ਇਹਨਾਂ ਦੇ ਹਵਾਲੇ ਕਰਤਾ ਸੀ ਕਿ ਬੰਦਾ ਮੈਂ ਲੈ ਜਾਓ ਭਾਜੀ।
ਕਿੱਥੇ ਆ ਜੀ ਉਹ?
ਇਹਨਾਂ ਕੋਲੇ ਸਰਦਾਰਾਂ ਕੋਲ।
ਉਹਨੂੰ ਚੱਕ ਕੇ ਅੰਦਰ ਕਰਾਓ, ਪਰਚਾ ਕਰਾਉਣਾ ਜੀ ਉੱਥੇ। ਬਾਬਾ ਜੀ ਦੇ ਬਚਨ ਲਓ ਇਹਨਾਂ ਦੇ ਵੀ, ਇਹਨਾਂ ਦੇ ਪੂਰੇ ਦੇ ਆਪਣੇ ਉਹ ਨੇ।
ਐ ਤਾਂ ਦੇਖੋ, ਗੁਰਦੁਆਰੇ ਵੀ ਸੇਵਾਦਾਰ ਬੰਦੇ, ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਜਦ ਪਤਾ ਲੱਗੇ ਜਿਹਨੇ ਤੋੜਦਾ ਭੱਜ ਹੱਥ ਖੜਾ ਹੈ।
ਭਈਆ ਉਹ, ਭਈਆ ਜੀ ਉਹ, ਉਹਦੀ ਭੈਣ ਨੂੰ ਅਕਲ ਨਹੀਂ ਹੈਗੀ ਮਾੜੀ ਮੋਟੀ ਭਈਏ ਨੂੰ।
ਭਈਆ ਭੈਣ ਚੋਦ। ਹੋਰ ਐ ਤਾਂ ਰਾਕੇ ਰਾਜੀ ਅੱਜ ਬੰਦੇ ਨੂੰ ਜਨਾਬ।
ਆ ਜਾਓ ਤੁਸੀਂ।
ਨਹੀਂ, ਪੰਜਾਬੀ ਬੰਦੇ ਤੇ ਹੱਥ ਚੱਕਿਆ ਜੀ ਤੁਸੀਂ, ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਤਾਂ ਪੰਜਾਬੀ ਜਨਾਬ, ਮੈਂ ਆਪ ਕਰਾ ਲਈ ਦਾ, ਮੈਂ ਤਾਂ ਜਦੇ ਤੋੜਤਾ ਭੱਜ ਹੱਥ ਖੜਦਾ।
ਇਹ ਤਾਂ ਗੁਰੂਆਂ ਦੀ ਧਰਤੀ ਹੈ ਜੀ, ਉਹਨੂੰ ਇਹ ਤਾਂ ਪਤਾ।
ਥੋੜੇ ਟਾਈਮ ਜਾਂਦੇ ਜੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆਪਾਂ।
ਹਾਂਜੀ ਹਾਂ, ਉਹੀ ਤਾਂ ਗੱਲ ਹੈ। ਮੈਂ ਤਾਂ ਜਨਾਬ ਤੋੜਤਾ ਜਦੇ।
ਇਹ ਵਧੀਆ ਦੇਖੋ ਜੀ, ਮਹਾਰਾਜ ਦੀ ਧਰਤੀ ਤੇ ਬੈਠੇ ਹੋ ਤੇ ਤੁਸੀਂ ਗੁਰਸਿੱਖ ਦੀ ਪੱਗ ਲਾਹ ਰਹੇ ਹੋ। ਅਗਲੇ ਨਾਲ ਗੱਲ ਕਰੋ ਜੋ ਕਰਨੀ ਆ ਤੁਸੀਂ। ਉਹ ਵੀ ਮੁਲਾਜ਼ਮ ਨੇ ਅੱਗੇ, ਉਹ ਵੀ ਅੱਗੇ ਮੁਲਾਜ਼ਮ ਨੇ ਜੀ ਜਿਹੜੇ ਬੰਦੇ ਨੇ।
ਉਹ ਵੀ ਇੱਥੇ ਕੰਮ ਕਰਦਾ ਸੀ।
ਵਾਹਿਗੁਰੂ ਜਾਇਆ ਜੇ ਤੋੜ ਪਤਾ ਲੱਗੇ ਜਿਹਨੇ ਤੇ
ਮੈਂ ਕਿਹਾ ਅੱਗੇ ਉਹ ਵੀ ਮੁਲਾਜ਼ਮ ਨੇ ਜਿਨ੍ਹਾਂ ਦੇ ਤੁਸੀਂ ਇਹ ਕੰਮ ਕਰਿਆ ਹੈ।
ਆਹੋ,
ਇਹ ਕੰਮ ਕਰਦੇ ਆਪਾਂ ਸੋਹਣੇ ਨਹੀਂ ਲੱਗਦੇ ਜੀ।
ਚਲੋ ਬਾਬੂ ਜੀ ਤਾਂ ਐਂ ਕਹਿੰਦੇ ਨੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਤਾਂ ਕਰ ਦੇਣਗੇ।
ਤੋ ਜੀ ਬੰਦਾ ਕਿੱਥੇ ਆ ਉਹ ਫੇਰ ਵੀ
ਠੀਕ ਹੈ ਜੀ।
ਇੱਥੇ ਬਥੇਰੀ ਸਰਵਿਸ ਹੋਈ ਹੈ,
ਕਰਤੀ ਸਰਵਿਸ।
ਨੁਕਸਾਨ ਤਾਂ ਚਲੋ ਅਸੀਂ ਕਰਾ ਲਾਂਗੇ, ਠੀਕ ਆ, ਪਰ ਚੱਕਰ ਇਹ ਵੀ ਹੁਣ ਕੱਲ੍ਹ ਨੂੰ ਅਸੀਂ ਫੇਰ ਪੱਗ ਲਾ ਦੇਵਾਂਗੇ,
ਬਥੇਰੀ ਸਰਵਿਸ ਹੋਈ ਹੈ ਇੱਥੇ, ਬਥੇਰੀ ਕਰੀ ਹੈ।
ਹਾਂ ਜੀ, ਉਹਨੂੰ ਪਤਾ ਤਾਂ ਲੱਗੇ ਬਾਬਾ ਜੀ ਮਾੜਾ ਜਿਹਾ।
ਫੇਰ ਇਹੀ ਕੰਮ ਲੈ ਵੀ ਬਈ ਪੱਗ ਲਾਹ ਦਿਓ, ਗਲਤੀ ਹੋ ਗਈ ਜੀ, ਗਾਲਾਂ ਕੱਢਦੇ ਆ, ਗਲਤੀ ਹੋ ਗਈ ਜੀ। ਅਸੀਂ ਨਹੀਂ, ਬੰਦਾ ਦਿਖਾਓ ਪਹਿਲਾਂ ਕੌਣ ਆ।
ਬੰਦਾ।
ਬੰਦਾ ਇੱਥੇ ਹੀ ਸੀ।
ਦੇਖਿਓ ਕਿਤੇ ਗੈਪ ਨਾ ਕਰ ਦੇਣ ਜੀ ਬੰਦੇ।
ਬੰਦਾ ਦਿਖਾ ਦਿਓ ਇੱਕ ਵਾਰ।
ਹੈਂ ਜੀ
ਪਹਿਲੇ ਰੇਟ ਗੱਡੀ ਰੇਲ ਬਣਾਤੀ ਬਾਬੇ, ਪਹਿਲੇ ਰੇਲ ਬਣਾਤੀ ਮੈਂ।
ਬਾਬਾ, ਬੰਦੇ ਨੂੰ ਬੁਲਾ ਤਾਂ ਦਓ, ਅਸੀਂ ਕੁੱਟਦੇ ਮਾਰਦੇ ਥੋੜੀ ਆ।
ਬੁਲਾ ਤਾਂ ਲਓ ਜੀ, ਅਸੀਂ ਮਾਰਨਾ ਨਹੀਂ ਹੈਗਾ,
ਉਹ ਵਾਹਿਗੁਰੂ, ਮੈਂ ਤਾਂ ਪੰਜਾਬੀ ਹਾਂ, ਮੈਂ ਤਾਂ ਪਹਿਲੇ ਰੇਲ ਬਣਾ ਕੇ ਹਟੇ ਸੀ, ਵਾਹਿਗੁਰੂ ਸਭ ਕਹਿ ਕੇ।
ਉਹ ਅਸੀਂ ਕੁਝ ਨਹੀਂ ਕਹਿਣਾ ਜੀ, ਸਿਰਫ ਬੰਦਾ ਮਿਲਣਾ ਜੀ।
ਉਹ ਮੈਂ ਕਿਹਾ ਵਾਹਿਗੁਰੂ ਕੋ ਸਾਡੇ ਕੋਲ ਹੈ ਤਾਂ ਸਰਦਾਰ ਕੋਲ ਹਵਾਲੇ ਸਵੇਰੇ ਕਰਤਾ, ਜਾਓ ਭਾਈ।
ਚਲੋ ਉਧਰ ਆਪਣੇ ਕੋਲੇ ਇੱਧਰ ਬੈਠੋ।
ਬੰਦਾ ਜੀ ਗਾਇਬ ਕਰਤਾ ਜੀ, ਇਹ ਗਾਇਬ ਕਿੱਥੇ ਤੇ ਹੈਗੇ ਬੰਦੇ ਨੇ।
ਬਾਊ ਜੀ ਹੈਗੇ ਨੇ
ਇਹਨਾਂ ਦੀ ਹੈ ਗੱਡੀ
ਆਪਣੇ ਬੰਦਿਆਂ ਨਹੀਂ ਆ।
ਅੱਛਾ, ਇਹਨਾਂ ਨੇ ਭੰਨੀ ਆ।
ਆਹੋ, ਇਹਨਾਂ ਦਾ ਮੁਲਾਜ਼ਮ ਨਹੀਂ ਭੰਨੀ ਦੀ।
ਜਿਹਦੀ ਪੱਗ ਲਾਈ ਆ ਉਹ ਵੀਰ ਕਿਹੜਾ?
ਨਹੀਂ, ਪਰਚਾ ਤਾਂ ਕਰਾ ਦਿਓ ਬਾਬਾ ਜੀ ਹੁਣ ਇਹਨਾਂ ਤੇ, ਬੰਦੇ ਤੇ, ਇਹਨਾਂ ਦੇ ਤੇ।
ਇਹਨਾਂ ਦੀ ਮੁਲਾਜ਼ਮ ਆ
ਜਿਹਦੀ ਪੱਗ ਲਾਈ ਆ ਉਹ ਕਿਹੜਾ?
ਹਾਂ,
ਸਿੰਘ ਸਾਹਿਬ ਦੀ, ਸਿੰਘ ਸਾਹਿਬ ਆਪਣੇ ਕੋਲ ਕੰਮ ਕਰਦਾ ਜੀ ਉਹ।
ਆਪਾਂ ਨੂੰ ਕਹਿ ਰਿਹਾ ਸੀ ਇਹਨਾਂ ਦਾ ਮੁਲਾਜ਼ਮ ਵੀ ਫੜ ਵੀਰ ਨੂੰ ਪਤਾ ਚੱਲਦਾ।
ਜਿਹੜਾ ਇੱਥੇ ਮੁਲਾਜ਼ਮ ਹੈ ਉਹ ਵੀ ਇੱਥੇ ਹੀ ਰਹਿੰਦਾ, ਠੀਕ ਹੈ।
ਅੱਛਾ ਜੀ,
ਗੱਲ ਕੀ ਹੋਈ ਆ, ਆਹ ਬੈਠੇ ਸੀ, ਪ੍ਰਸ਼ਾਦਾ ਛਕ ਰਹੇ ਸੀ, ਠੀਕ ਹੈ।
ਹਾਂਜੀ,
ਤਿੰਨੇ ਆਹ ਮੁੰਡਾ, ਦੋ ਮੁੰਡੇ ਹੋਰ ਮੋਨੇ ਸੀ, ਕਹਿੰਦੇ ਵੀ ਪੱਗ ਲਾਹ ਦਿਓ ਉਹ ਬੰਦੇ ਦੀ, ਉਹ ਇੱਥੇ ਦਾ ਹੀ ਮੁਲਾਜ਼ਮ ਸੀ, ਉਹ ਵੀ ਉਹ ਸਰਦਾਰ ਹੈ।
ਹੂੰ ਹੂੰ, ਹਾਂਜੀ, ਹੂੰ ਹੂੰ ਹੂੰ,
ਕਹਿੰਦਾ ਉਹ ਮੁਲਾਜ਼ਮ ਦੀ ਪੱਗ ਲਾਹ ਦਿਓ, ਤੁਹਾਨੂੰ ਰੋਟੀ ਫਰੀ ਮਿਲਿਆ ਕਰਨੀ।
ਵਾਹਿਗੁਰੂ।
ਇਹਨਾਂ ਨੇ ਆਹ ਕੁੱਟਿਆ ਫਿਰ, ਠੀਕ ਹੈ, ਕੁੱਟਿਆ ਭਈਆ ਕੁੱਟਿਆ, ਉੱਪਰ ਚੜ੍ਹ ਗਿਆ, ਉਹਨੇ ਰੋੜੇ ਰੂੜੇ ਮਾਰ ਕੇ ਇੱਥੇ ਗੱਡੀ ਭੰਨਤੀ, ਸਾਰਾ ਕੁਝ ਹੱਥੋਂ ਪਾਇਆ ਹੋਇਆ,
ਭਈਆ।
ਮਾਰ ਦਿੰਦੇ ਰਾਤ ਹੱਥ ਲੱਗ ਜਾਂਦੇ।
ਠੀਕ ਹੈ। ਤੇ ਉਸ ਤੋਂ ਬਾਅਦ ਉਹਨੇ ਮੁਲਾਜ਼ਮ ਉਸੇ ਭਈਏ ਨੇ ਆਪਣੇ ਸਰਦਾਰ ਬੰਦੇ ਦੀ ਇੱਥੇ ਪੱਗ ਲਾਈ। ਫਿਰ ਬਾਅਦ ਦੇ ਵਿੱਚ ਸਵੇਰੇ ਹੱਥੋਂ ਪਾਈ ਹੋਈ ਆਪਸ ਦੇ ਵਿੱਚ।
ਬਦਮਾਸ਼ੀ ਕਰਦਾ ਰਿਹਾ ਪੂਰੀ ਸਾਲਾ।
ਫਿਰ ਅਸੀਂ ਹੁਣ ਸਵੇਰੇ ਸਵੇਰੇ ਫੜਿਆ ਇੱਥੋਂ, ਫੜ ਕੇ ਇੱਥੇ ਪੂਰਾ ਬੜਾਂਗਾ
ਤੇ ਹੁਣ ਬਈ
ਆਹ ਆਹ ਬੰਦਾ ਸੀਗਾ।
ਤਾਰਿਆ, ਪੂਰਾ ਬੜਾਂਗਾ ਤਾਰਿਆ ਪੂਰਾ ਐਨ
ਆ ਬਣਾਇਆ
ਪੂਰਾ ਬੜਾਂਗਾ ਤਾਰਿਆ। ਹੁਣ ਇਹ ਮਾਲਕਾਂ ਦੀ ਜ਼ਿੰਮੇਵਾਰੀ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਦੇ ਦਾਂਗੇ।
ਲੰਮ ਲੰਮ।
ਗੱਡੀ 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 ਆ ਬੈਠੇ ਨੇ, ਉਹਨਾਂ ਨੇ ਨੰਬਰ ਲੈ ਲਿਆ, ਲੋਕਲ ਹੀ ਨੇ ਇੱਥੇ ਦੇ।
ਦਵਾਓ ਫਿਰ। ਹਾਂ, ਤੁਹਾਡੀ ਹੈ ਜੀ? ਅੱਛਾ, ਤੁਸੀਂ ਆ ਜਾਓ ਜੀ। ਇਹ ਇੱਕ ਇਹੋ ਜਿਹੇ ਆਪਾਂ ਬਦਮਾਸ਼ ਰੱਖਾਂਗੇ ਭਈਏ ਨੂੰ, ਬਦਮਾਸ਼ੀਆਂ ਤੇ ਆਪਣੇ ਪੰਜਾਬੀਆਂ ਤੇ ਕਰਨਗੇ ਜੀ।
ਨਹੀਂ ਬਾਬਾ ਜੀ, ਆਪਾਂ ਤਾਂ ਉਰੇ ਰਹਿਣ ਵਾਲੇ ਹਾਂ।
ਤੁਸੀਂ ਤਾਂ ਰਹਿਣੇ ਵਾਲੇ, ਅਸੀਂ ਤੁਹਾਡੇ ਕੋਲ ਗੱਫੇ ਵੀ ਛਕਦੇ ਆ ਕਈ ਵਾਰ ਆ ਕੇ।
ਹਾਂਜੀ ਹਾਂਜੀ।
ਤੇ ਇਹ ਇਹਦਾ ਮਤਲਬ ਵੀ ਇਹ ਬਦਮਾਸ਼ੀ ਕਰਨਗੇ ਸਾਡੇ ਤੇ।
ਬਾਬਾ ਜੀ, ਉਰੇ ਕੋਈ ਵੀ ਨਹੀਂ ਸੀਗਾ, ਉਹ ਸੱਸ ਵੀ ਨਹੀਂ ਸੀਗਾ, ਡੈਡੀ ਵੀ ਨਹੀਂ ਸੀ, ਕੋਈ ਵੀ ਨਹੀਂ ਸੀਗਾ ਉਰੇ। ਪਿੱਛੋਂ ਹੁਣ ਇਹਨਾਂ ਨੇ ਉਰੇ ਰੋਟੀ ਰੂਟੀ ਖਾ ਕੇ, ਦਾਰੂ ਦੂਰੂ ਪੀ ਕੇ ਪਿੱਛੇ ਡਰਾਮਾ ਕੀਤਾ ਜਦ ਆਂਦੇ
ਰਾਤ ਦੀ ਗੱਲ ਹੈ, 12 ਵਜੇ।
ਇਹ ਤੇ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ ਜੀ, ਹੋਟਲ ਦੀ ਬੇਇੱਜ਼ਤੀ ਹੋ ਰਹੀ ਹੈ ਤੁਹਾਡੇ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਸਾਡੇ ਕੋਈ ਸਿੰਘ ਤੁਰਦਾ, ਅਸੀਂ ਕਹਿੰਦੇ ਉੱਥੇ ਚਾਹ ਪੀ ਕੇ ਜਾਇਓ।
ਉਹੀ ਤਾਂ ਗੱਲ ਹੈ।
ਪੀਂਦੇ ਨੇ ਜੀ, ਕਮਾਲ ਕਰਦੇ।
ਫੇਰ
ਆਹ ਦੇਖੋ, ਆਹ ਬੰਦਾ ਸੀਗਾ।
ਤੁਸੀਂ ਕੀਤੀ ਹੈ ਦੀ ਰਿਪੇਅਰ? ਬਸ ਚੜ੍ਹਦੀ ਕਲਾ।
ਹਾਂ ਹਾਂ, ਪੂਰੀ ਕੀਤੀ ਇੱਥੇ।
ਹੁਣ ਬੰਦਾ
ਆਹ ਦੇ ਆਹ
ਇਹਦੇ ਪਰਚਾ ਕਰਾ ਦਿੰਦੇ ਆ।
ਐਸਐਚਓ ਕਹਿੰਦਾ ਮੇਰੇ ਕੋਲ ਭਾਈ ਐਸਐਚਓ ਨਾਲ ਗੱਲ ਹੋ ਕਹਿੰਦੇ ਵੀ ਦਰਖਾਸਤ ਦੇ ਦਿਓ, ਮੇਰੇ ਕੋਲ ਧਿਆਨ ਚ ਨਹੀਂ ਆਈ।
ਕਰੋ ਜੀ ਫਿਰ ਉਹਨਾਂ ਨੂੰ ਬੁਲਾਓ, ਕਹੇ ਮੁਲਾਜ਼ਮ ਭੇਜੋ ਭੇਜੋ ਜੀ। ਰੇਡ ਕਰਾ ਦਈਏ ਜੀ ਪਰਚਾ ਇੱਥੇ।
ਬਾਬਾ ਜੀ, ਹੁਣ ਕਰਾ ਦਿੰਦੇ, ਹੁਣ ਕੋਰਟ ਨਹੀਂ ਜਾਂਦਾ, ਮੈਂ ਕਹਿੰਦਾ ਕਿ ਨਾਲੇ ਲੈ ਨਾਲ ਜਾ ਕੇ ਕੀ ਕਰਾਂ।
ਤੋੜ ਕੇ ਭੈਣ ਚੋਦ ਥੱਲੇ ਬਿਠਾ ਦਿੰਦੇ।
12,000।
ਨੇ ਪ੍ਰਵਾਸੀ ਨੇ ਜਿਹੜੇ, ਜਿਨ੍ਹਾਂ ਨੂੰ ਤੁਸੀਂ ਬਹੁਤ ਵਧੀਆ ਮੰਨਦੇ ਹੋ, ਘਰਾਂ 'ਚ ਬਿਠਾ ਬਿਠਾ ਕੇ ਰੋਟੀਆਂ ਖਿਲਾਉਂਦੇ ਹੋ, ਆਹ ਗੱਡੀ ਭੰਨੀ ਆ ਜੀ। ਮੁਲਾਜ਼ਮ ਬੰਦਾ ਸੀ ਜਿਹਦੀ ਗੱਡੀ ਭੰਨੀ ਆ। ਦੱਸੋ ਹੁਣ ਕੀ ਹੋ ਜਾਵੇ ਇੱਥੇ? ਇਹ ਦੇਖੋ, ਇਹ ਮੌਕੇ ਤੇ ਆ ਕੇ ਆ ਲਾਡੀ ਵੀਰ ਜੀ ਨੇ ਮੌਕਾ ਸਾਂਭਿਆ, ਆ ਭਰਾ ਜੀ ਨੇ ਮੌਕਾ ਸਾਂਭਿਆ ਆ ਕੇ, ਇਹਨਾਂ ਨੇ ਆ ਕੇ ਮੌਕਾ ਸਾਂਭਿਆ ਇਹ ਚੀਜ਼ਾਂ ਦਾ। ਸਾਨੂੰ ਜਿਹੜਾ ਹੁਣ ਅਸੀਂ ਹੁਣ ਪਹੁੰਚੇ ਆ।
ਬਾਈ ਜੀ, ਹੁਣ ਤੁਸੀਂ ਦੱਸੋ ਪੂਰੀ ਗੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਆਇਆ ਵੀਰੇ, ਕੋਲ ਆ ਜਾ ਤੂੰ ਵੀ।
ਆਪਣੇ ਪੰਜਾਬੀ ਭਰਾ ਹੀ ਨੇ, ਰਾਤ ਇਹਨਾਂ ਨੇ ਉਹਦੇ ਢਾਬੇ ਦੇ ਬੱਚੇ ਸੀਗੇ ਨਾਲ, ਫੈਮਿਲੀ ਰੋਟੀ ਖਾਣ ਆਏ ਸੀਗੇ।
ਖਾਲਸਾ, ਵਾਹਿਗੁਰੂ ਜੀ। ਠੀਕ ਹੈ ਜੀ।
ਜਿਹੜਾ ਬਿੱਲ ਬਣਿਆ ਇਹਨਾਂ ਨੇ ਸਾਰਾ ਦੇਤਾ। ਉਸ ਤੋਂ ਬਾਅਦ ਬਾਵਜੂਦ ਵੀ ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ੁਰੂ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ।
ਠੀਕ ਹੈ ਜੀ।
ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਜੇ ਤੁਸੀਂ ਉਹਦੀ ਪੱਗ ਲਾਹ ਦੋਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਵੀਰ ਜੀ, ਤੁਹਾਨੂੰ ਕੀ ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਹਾਂਜੀ, ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ ਪਰਚਾ ਦਾ ਬਣਦਾ ਹੀ ਆ
ਹਾਂਜੀ, ਵੀ ਪੱਗ ਤਾਰ ਦੋ ਉਹਦੀ ਬੰਦੇ ਦੀ।
ਨਹੀਂ, ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਜਿਹੜਾ।
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ ਜਾਨ ਤੋਂ, ਮਿਲਿਆ ਨਹੀਂ ਨਾ
ਅੱਛਾ, 7 ਵਜਣਾ।
ਇਹਨਾਂ ਦੇ ਕੈਮਰਿਆਂ
ਮਿਲਦਾ ਨਾ।
ਵਾਹਿਗੁਰੂ।
ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ। ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੀ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ ਹੈਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ ਫਿਰ।
ਤੇ ਹੁਣ ਇਹਨਾਂ ਨਾਲ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ। ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
ਤੇ ਬਾਬਾ ਜੀ ਹੁਣ ਫਿਰ ਇਹਦੇ ਤੇ ਭਈਏ ਤੇ ਪਰਚਾ ਪਾਉਣਾ ਜੀ ਆਪਾਂ?
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਓ ਨਹੀਂ ਹੈਗੀ। ਨਹੀਂ ਤਾਂ ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੇ ਕਿਤੇ ਅੱਗੇ ਵੀ ਕਿਸੇ ਬੰਦੇ ਨੇ।
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਬਾਈ ਜੀ ਗੱਲ ਹੈ ਵੀ ਇਹਨਾਂ ਦੇ ਜਿਹੜੇ ਭਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ,
ਆ ਜਾ, ਸ਼ੀਸ਼ਾ ਮਹਿੰਗਾ ਨਹੀਂ, ਸ਼ੀਸ਼ਾ ਮਹਿੰਗਾ ਨਹੀਂ ਹੈ, ਸ਼ੀਸ਼ਾ ਮੈਂ ਸਕਾਰਪੀਓ ਦਾ
ਠੀਕ ਹੈ ਜੀ,
ਠੀਕ ਹੈ, ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ,
ਪਾਇਆ ਮੇਰੇ ਵਾਲੀ ਦਾ। ਕੋਈ ਨਹੀਂ, ਕੋਈ ਨਹੀਂ,
ਹਾਂਜੀ
ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ ਆ
ਪਾ ਲੈਣਾ।
ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਪਿੱਛੇ ਕੀ ਹਾਂ। ਹੁਣ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ।
ਆ ਗੱਡੀ ਕੰਨੀ ਦਿਖਾਓ ਮੜ ਜਾ।
ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ ਪੰਜਾਬੀ ਹੋਣਾ ਜੀ।
ਇੱਕੇ ਪੰਜਾਬੀ ਆ, ਉਹਦੇ ਹੀ ਪੰਜਾਬੀ ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ,
ਵਾਹਿਗੁਰੂ।
ਹਾਂ ਵੀ ਭਈਆ ਹੀ ਕੰਮ ਕਰਨ, ਪੰਜਾਬੀ ਨਾ ਕਰਨ।
ਇੱਕ ਬੰਦਾ ਕੰਮ ਨਾ ਕਰੇ ਇੱਥੇ, ਬੰਦੇ ਹੀ ਭਈਏ ਹੀ ਕੰਮ ਕਰਨ ਬਸ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫਿਰ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਬਥੇਰੇ ਹੋ ਰਹੇ ਆ ਜੀ, ਮੋਹਾਲੀ ਦੇ ਵਿੱਚ ਹੋਇਆ ਨਹੀਂ ਆ, ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਕੌਣ ਹੈ ਉਹਨਾਂ ਦੀ ਪੰਜਾਬ
ਇੱਟਾਂ ਦੇ। ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਸਾਨੂੰ ਜੇ ਆਏ ਹੈ
ਠੀਕ ਹੈ ਜੀ, ਫਤਿਹਗੜ੍ਹ ਸਾਹਿਬ। ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ, ਜਾਂ ਥਪੇੜੇ ਪਏ ਨਾ ਖੂਨ ਨਿਕਲ।
ਲਓ ਜੀ, ਪੰਜਾਬੀ ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ।
ਆ ਮੁੰਡੇ ਦੀ ਵੀ ਲਓ ਵੀਡੀਓ।
ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਈਆਂ ਨੇ ਪੰਜਾਬੀ ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪਟ ਵੀ ਹੋਈ ਹੈ ਜੀ।
ਉਹਦਾ ਵਿਚਾਰਾ ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ। ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਹੈ ਜੀ। ਰਿਸ਼ਤੇਦਾਰ ਦੀ ਗੱਡੀ ਹੈ ਜੀ।
ਬਾਬਾ ਜੀ ਪਰਚਾ ਤਾਂ ਪਾਵਾਂਗੇ ਜੀ ਬੰਦੇ ਤੇ ਅਸੀਂ, ਉਹਨੂੰ ਪਤਾ ਲੱਗਣਾ ਚਾਹੀਦਾ ਬੰਦੇ ਨੂੰ।
ਲਿਆਇਆ ਲਿਆਇਆ, ਉਧਰ ਬਣਾ ਵੀਡੀਓ, ਲਿਆ ਭੈਣ ਚੋਦ।
ਆ ਜੀ ਬੰਦਾ ਉਹ।
ਇਹ ਭੈਣ ਦੇ ਯਾਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਪੱਗ ਲਾਉਂਦੇ ਭੈਣ ਦੀ?
ਹਾਂ, ਤੂੰ ਕਹਿੰਦਾ ਪੱਗ ਲਾਨੇ ਆ, ਤੇਰੀ ਭੈਣ ਦੀ ਲੰਨ, ਤੇਰੀ ਕੁੱਤੇ ਦੀ, ਤੈਨੂੰ ਭੈਣ ਦੇ ਯਾਰਾਂ ਹੀ ਬਹੁਤ ਹੈ, ਤੂੰ ਗੰਦ ਪਾਉਣ ਲੱਗ ਗਿਆ ਪੰਜਾਬ 'ਚ ਤੇਰੀ ਭੈਣ।
ਵਾਹਿਗੁਰੂ। ਇਹ ਕਹਿੰਦੇ ਨੇ ਜੀ ਸਸਤੀਆਂ ਨੇ।
ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ। ਵਾਹਿਗੁਰੂ। ਲਓ ਜੀ, ਅਸੀਂ ਖੜ੍ਹੇ ਹਾਂ ਯਾਦਵ ਢਾਬੇ ਦੇ ਉੱਤੇ ਤੇ ਪਰਦੇਸੀ ਭਈਏ ਵੱਲੋਂ ਪੰਜਾਬੀ ਦੀ ਪੱਗ ਲਾਹੀ ਗਈ ਸੀ ਤੇ ਉਸ ਤੇ ਐਕਸ਼ਨ ਚੱਲ ਰਿਹਾ ਤੇ ਬੰਦਾ ਗਲਤੀ ਹੁਣ ਮੰਨ ਰਿਹਾ।